ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ ਐਂਡ ਨਵੀਂ ਵੀਡੀਓ ਦੇ ਵਿੱਚ ਵੀ ਤੁਹਾਡਾ ਸਵਾਗਤ ਹੈ। ਤੇ ਬਿਨਾਂ ਦੇਰੀ ਕੀਤੇ ਹੋਇਆਂ ਆਪਾਂ ਆਪਣਾ ਬੇਇੱਜ਼ਤੀ ਵਾਲਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਜੀ।
ਜੇ ਕੋਈ ਸ਼ੱਕ ਨਹੀਂ, ਕਰੀਂ ਚੈੱਕ ਨਹੀਂ ਬੀਬਾ।
ਲੋਕਾਂ ਦਾ ਦਿਲ ਧਕ ਧਕ ਕਰਦਾ, ਧਕ ਧਕ ਧਕ।
ਲਓ ਜੀ, ਇਸ ਕੁੜੀ ਨੇ ਤਾਂ ਵਿਗਿਆਨੀਆਂ ਤੇ ਨਾਸਾ ਵਿਗਿਆਨੀਆਂ ਨੂੰ ਵੀ ਫੇਲ ਕਰਤਾ। ਉਹਨਾਂ ਨੇ ਕਿਹਾ ਸੀ ਦਿਲ ਤਾਂ ਛਾਤੀ ਦੇ ਕੋਲ ਹੁੰਦਾ ਏ, ਇਹਦਾ ਦਿਲ ਤਾਂ ਜ਼ਿਆਦਾ ਹੀ ਚਿੱਤੜਾਂ ਦੇ ਵਿੱਚ ਵੜ ਗਿਆ ਵਾ, ਤਾਂ ਹੀ ਚਿੱਤੜ ਹਿਲਾਈ ਜਾਂਦੀ ਆ। ਤੇ ਉੱਤੋਂ ਮਾਂ ਖੜ੍ਹੀ ਵੀ ਕਹਿੰਦੀ ਪਈ ਆ, ਇੱਕ ਲਾਈਕ ਮੇਰੀ ਧੀ ਨੂੰ ਵੀ ਕਰ ਦਿਓ। ਜਿਹੋ ਜਿਹੀ ਕੋਕੋ, ਉਹੋ ਜਿਹੇ ਕੋਕੋ ਦੇ ਨਿਆਣੇ। ਤਾਂ ਹੀ ਮੈਂ ਸੋਚਾਂ ਦਿਲ ਦੇ ਦੌਰੇ ਇੰਨੇ ਪੈਂਦੇ ਕਿਉਂ ਨੇ?
ਸਿਉਣਾ ਮਾਰੀਆਂ ਸੂਟ ਤੇ ਕੱਚੀਆਂ।
ਓਹੋ, ਬਲਡੋਜ਼ਰ ਦੀ ਵੱਡੀ ਭੈਣ, ਜੇ ਦਰਜੀ ਤੈਨੂੰ ਵੇਖ ਲੈਂਦਾ ਨਾ, ਉਹਨੇ ਪੱਕਾ ਸੇਬੇ ਨਾਲ ਹੀ ਮਾਰਨੀਆਂ ਸੀ। ਇਹ ਤਾਂ ਭੁਲੇਖੇ ਦੇ ਵਿੱਚ ਹੀ ਕੱਚੀਆਂ ਮੱਚੀਆਂ ਵੱਜ ਗਈਆਂ। ਚੱਲ ਕੋਈ ਨਾ, ਤੂੰ ਪੱਕੀਆਂ ਲਵਾ ਕੇ ਵੀ ਕੀ ਕਰਨਾ ਸੀ? ਉਹੀ ਬੇਸਵਾਦਾ ਫਿਗਰ ਹੀ ਦਿਖਾਉਣਾ ਸੀ ਆਪਣਾ।
ਕੁੜੀ ਫਿਗਰ ਬਣਾਵੇ ਸਾਹਿਬਾ ਵਰਗੀ, ਖੌਰੇ ਕਿਹੜੇ ਮਿਰਜ਼ੇ ਦੀ ਮੌਤ ਆਈ ਆ।
ਓਏ ਟਲ ਜਾ ਵੇ ਟਲ ਜਾ, ਨਾ ਤੂੰ ਜਨਾਨਾ, ਨਾ ਤੂੰ ਬੰਦਾ, ਨਾ ਤੂੰ ਆਂਟੀ, ਅੱਧ ਵਿਚਾਲੇ ਦਾ ਟੈਂਪੂ ਬਣਿਆ ਫਿਰਦਾ ਵਾਂ। ਜੇ ਕਿਤੇ ਮਿਰਜ਼ੇ ਨੂੰ ਪਤਾ ਲੱਗ ਗਿਆ ਨਾ ਵੀ ਅੱਜ ਕੱਲ੍ਹ ਸਾਹਿਬਾਂ ਐਵੇਂ ਦੀਆਂ ਆਉਣ ਲੱਗ ਗਈਆਂ, ਉਹਨੇ ਨੀਚੇ ਆ ਕੇ ਤੇਰੇ ਚਿੱਤੜ ਵੱਢ ਦੇਣੇ ਨੇ। ਫਿਰ ਵੱਢੇ ਹੋਏ ਚਿੱਤੜ ਹੀ ਹਿਲਾਉਂਦਾ ਫਿਰੀਂ। ਫਿਗਰ ਦਿਖਾਈਂ ਫਿਰ ਚੰਗਾ ਆਪਣਾ ਵੱਢੇ ਹੋਏ ਚਿੱਤੜਾਂ ਦੇ ਨਾਲ। ਲੱਗਦਾ ਅੱਜ ਕੱਲ੍ਹ ਕੁੜੀਆਂ ਨਹੀਂ ਆਉਣੀਆਂ, ਹੁਣ ਇਹੋ ਜਿਹੇ ਟੈਂਪੂ ਹੀ ਦਿਖਿਆ ਕਰਨੇ ਨੇ ਜ਼ਿਆਦਾਤਰ। ਇੱਕ ਆਹ ਚਵਲਾਂ ਦੇਖ ਲਓ, ਜਿਹੜੀਆਂ ਜ਼ਿਆਦੀਆਂ ਹੀ ਜਿਮ ਲਵਰ ਬਣੀਆਂ ਫਿਰਦੀਆਂ ਨੇ। ਘਰੋਂ ਤਾਂ ਪਾ ਕੇ ਜਾਣਗੀਆਂ ਪਜਾਮੇ, ਉੱਥੇ ਜਾ ਕੇ ਪਜਾਮੇ ਲਾਹੁਣਗੀਆਂ ਤੇ ਪੈ ਜਾਣਗੀਆਂ ਲੰਮੇ, ਉਹ ਵੀ ਨਿੱਕਰਾਂ ਦੇ ਵਿੱਚ, ਤੇ ਦਿਖਾਉਣਗੀਆਂ ਆਪਣੇ ਚਿੱਤੜ। ਉਹ ਬੰਦਾ ਜਾਂਦਾ ਜਿਮ, ਇਹ ਦੱਸੇ ਕਿ ਮੈਂ ਅੱਜ ਅੱਠ ਸੈੱਟ ਇਹਦੇ ਲਾਏ, ਇਹਦੇ ਸੈੱਟ ਲਾਏ। ਇਹਨਾਂ ਨੇ ਜਾ ਕੇ ਆਹ ਚਿੱਤੜ ਹੀ ਦਿਖਾਉਣੇ ਹੁੰਦੇ ਨੇ। ਇਹ ਹੁੰਦੀਆਂ ਨੇ ਇਹੋ ਜਿਹੀਆਂ ਜਿਮ ਲਵਰ ਨੇ। ਚਿੱਤੜ ਦਿਖਾ ਕੇ ਇਹਨਾਂ ਨੂੰ ਲੱਗਦਾ ਕਿ ਅਸੀਂ ਬਹੁਤ ਸੈਲੀਬ੍ਰਿਟੀ ਲੱਗ ਰਹੀਆਂ ਨੇ। ਲੱਗਦੀਆਂ ਜਮੀਂ ਗਸਤੀਆਂ ਹੁੰਦੀਆਂ ਨੇ, ਸਿਰੇ ਦੀਆਂ ਗਸਤੀਆਂ।
ਕੀ ਖਾ ਰਹੇ ਹੋ? ਫਰੂਟ। ਫਰੂਟ ਖਾ ਰਹੇ ਹੋ? ਕੱਲੇ ਕੱਲੇ ਖਾ ਰਹੇ ਹੋ, ਹੈਂ?
ਤੁਸੀਂ ਵੀ ਖਾ ਲਓ।
ਅੱਛਾ ਜੀ, ਕੀ ਕੀ ਰੱਖਿਆ ਜੀ?
ਚੀਕੂ, ਗ੍ਰੇਪਸ, ਐਪਲ, ਮੈਂਗੋ, ਬਨਾਨਾ, ਅਨਾਰ।
ਅੱਛਾ ਜੀ।
ਓਹੋ, ਲੱਗਦਾ ਬੁਗੜੀ ਦਾ ਇੰਗਲਿਸ਼ ਦੇ ਵਿੱਚ ਹੱਥ ਤੰਗ ਆ, ਤਾਂ ਹੀ ਤਾਂ ਸਾਰੇ ਫਰੂਟਸ ਦਾ ਨਾਮ ਇੰਗਲਿਸ਼ 'ਚ ਬੋਲ ਗਈ। ਜਦੋਂ ਅਨਾਰ ਦੀ ਵਾਰੀ ਆਈ, ਉਦੋਂ ਬੁਗੜੀ ਦੀ ਇੰਗਲਿਸ਼ ਖਤਮ ਹੋ ਗਈ, ਫਿਰ ਪੰਜਾਬੀ 'ਚ ਹੀ ਬੋਲਣਾ ਪਿਆ ਨਾ ਅਨਾਰ। ਓਹੋ, ਲੱਗਦਾ ਬੁਗੜੀ ਬੌਂਦਲ ਗਈ ਪੱਤੇ ਪੁੱਤੇ ਖਾ ਕੇ।
ਸਰਦਾਰਾ ਵੇ ਤੇਰੀ ਮਹਿੰਗੀ ਸਰਦਾਰੀ ਆ, ਮਹਿੰਗੇ ਨੇ ਅਸੂਲ ਇਸ ਦੇ, ਖੱਟੇ ਦੀ ਧਾਰੀ
ਇਹੋ ਜਿਹੀ ਕਰਤੂਤ ਕਰਨ ਵਾਲੇ ਮੁੰਡਿਆਂ ਨੂੰ ਨਾ ਕੋਈ ਹੱਕ ਨਹੀਂ ਹੁੰਦਾ ਕਿ ਆਪਣੇ ਸਿਰ ਦੇ ਉੱਤੇ ਉਹ ਦਸਤਾਰ ਸਜਾਵੇ। ਜੇ ਤੁਸੀਂ ਦਸਤਾਰ ਦੀ ਰਿਸਪੈਕਟ ਨਹੀਂ ਨਾ ਕਰ ਸਕਦੇ, ਤਾਂ ਉਹਦੀ ਬੇਅਦਬੀ ਵੀ ਨਾ ਕਰੋ। ਇੱਕ ਬੂਟਾਂ ਕਰਕੇ ਤੁਸੀਂ ਆਪਣੇ ਸਿਰ ਦੇ ਉੱਤੇ, ਦਸਤਾਰ ਦੇ ਉੱਤੇ ਕੋਕ ਪਾ ਲਈ। ਉਹ ਇਹੋ ਜਿਹੇ, ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਸਰਦਾਰ ਹੋਣ ਤੇ।
ਸ਼ਰੀਕਿਆਂ ਨੂੰ ਜਿਹੜਾ ਦਿਲ ਕਰੇ ਉਹੀ ਜੱਟ ਪਾਉਂਦਾ, ਔਰ ਉਹੀ ਪਾਈ ਚੀਜ਼ ਜੱਚਦੀ ਆ। ਜਨਤਾ ਨੂੰ ਫੂਕਣ ਦਾ ਆਉਂਦਾ ਏ ਸਵਾਦ, ਜਦੋਂ ਪਤਾ ਹੋਵੇ ਇਹ ਸਾਲੀ ਮੱਚਦੀ ਆ। ਜਨਤਾ ਨੂੰ ਫੂਕਣ ਦਾ
ਅਖੇ ਜੀ ਜਿਹੜਾ ਦਿਲ ਕਰੇ ਜੱਟ ਉਹੀ ਪਾਉਂਦਾ। ਸਾਰਾ ਦਿਨ ਜੱਟ ਨੰਗ ਪੁਣਾ ਰੀਲਾਂ ਵਿੱਚ ਦਿਖਾਉਂਦਾ ਤੇ ਅਗਲਾ ਪਿਛਲਾ ਸਮਾਨ ਦਿਖਾ ਕੇ ਸਬਸਕ੍ਰਾਈਬਰ ਤੇ ਫਾਲੋਅਰ ਗੇਨ ਕਰਦਾ।
ਉਹ ਦਰਦਾਂ ਸ਼ੁਰੂ ਹੋ ਗਈਆਂ ਤੇ ਡੈਡੀ ਨੂੰ ਬੁਲਾ ਲਿਆ, ਤਾਈ ਨੂੰ ਬੁਲਾ ਕੇ ਲੈ ਆਓ।
ਲੱਗਦਾ ਭਾਬੀ ਕੱਟਾ ਜੰਮਣ ਲੱਗੀ ਆ। ਉਹ ਕਿਤੇ ਨਹੀਂ ਕੱਟਾ ਜੰਮਣ ਲੱਗੀ, ਕਿਤੇ ਨਹੀਂ ਮਰ ਚੱਲੀ। ਗੈਸ ਗੂਸ ਬਣੀ ਹੋਊਗੀ, ਪੱਦ ਪੁੱਦ ਮਾਰ, ਗੈਸ ਗੂਸ ਨਿਕਲੇ ਤੇਰੀ। ਭੜੋਲੇ ਜਿੱਡਾ ਢਿੱਡ ਫੁਲਾਇਆ ਤੂੰ ਜਿਹੜਾ।
ਤੇਰੇ ਹੱਥ ਵਿੱਚ ਹੱਥ ਹੋਵੇ ਮੇਰਾ, ਤੇਰੇ ਤੇ ਇੱਕ ਵੱਸ ਹੋਵੇ ਮੇਰਾ, ਤੇਰੇ ਹੱਥ ਵਿੱਚ।
को पैसा बर्बाद, बहनचोद।
Baby girl, you are so pretty, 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 pretty. Baby girl, you are so pretty, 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 pretty. Females made you just to trick me, trick me, trick me, trick me.
ਆਹ ਲੰਡਰ ਮਾਂ ਪੁੱਤ, ਇਹ ਤਾਂ ਜਮਾਂ ਨਹੀਂ ਹਟਦੇ, ਇਹ ਤਾਂ ਕੋਈ ਕਾਰਵਾਈ ਪਾ ਕੇ ਹੀ ਹਟਣਗੇ। ਇਹ ਤਾਂ ਮਾਂ ਪੁੱਤ ਦਾ ਰਿਸ਼ਤਾ ਅਪਵਿੱਤਰ ਕਰਕੇ ਹੀ ਹਟਣਗੇ। ਇਹਨਾਂ ਨੇ ਆਪਣਾ ਵਰਜਨ ਜਲਦੀ ਲੈ ਆਉਣਾ ਕੋਈ ਨਾ ਕੋਈ।
ਹਾਂਜੀ, ਕੀ ਹੋ ਰਿਹਾ ਹੈ?
ਗੋਲਾ ਖਾ ਰਹੀ।
ਗੋਲਾ ਖਾ ਰਹੇ ਹੋ? ਅੱਛਾ ਜੀ, ਖਾ ਲਓ, ਖਾ ਲਓ ਗੋਲਾ। ਪਤਾ ਗਰਮ ਹੁੰਦੀਆਂ ਨੇ, ਗਰਮ ਹੁੰਦੀਆਂ ਪਾਗਲ।
ਜਿਸ ਹਿਸਾਬ ਨਾਲ ਇਹ ਤੋਤਲੀ ਬੁਗੜੀ ਹਮੇਸ਼ਾ ਦਰਖਤਾਂ ਤੇ ਕੁਛ ਨਾ ਕੁਛ ਖਾਂਦਿਆਂ ਚਰਦਿਆਂ ਹੀ ਦਿਖਦੀ ਆ, ਅਗਲੀ ਵਾਰ ਨੂੰ ਇਹਨੇ ਮੱਝਾਂ ਦੇ ਥੱਲੇ ਲੱਭਣਾ। ਕੀ ਕਰਦਿਆਂ ਨੂੰ? ਗੋਹਾ ਖਾਂਦਿਆਂ ਨੂੰ। ਇਹਦਾ ਹਿਸਾਬ ਕਿਤਾਬ ਇਹੀ ਦੱਸਦਾ ਵਾ।
ਓਕੇ, ਇਹ ਕੁਐਸਚਨ ਹੈ ਹਰਪ੍ਰੀਤ ਕੰਗ, ਯੋਰ ਏਜ। ਮੇਰਾ ਬਰਥ 2005 ਦਾ ਹੈ, ਤੇ ਤੁਸੀਂ ਆਪੇ ਸੋਚ ਲਓ ਮੈਂ ਕਿੰਨੇ ਸਾਲ ਦੀ ਹੋਊਂਗੀ।
ਸੋਚਣਾ ਕੀ ਆ, 19 ਸਾਲਾਂ ਦੀ ਆ ਤੇ, ਪਰ ਤੇਰੇ ਕੰਟੈਂਟਾਂ ਤੋਂ ਵੇਖ ਕੇ ਲੱਗਦਾ ਨਹੀਂ ਤੂੰ 19 ਦੀ ਆ।
ਅੱਖ ਟੂਣੇ ਹਾਰੀ, ਦੂਜੀ ਸੁਰਮੇ ਦੀ ਧਾਰੀ।
ਓਕੇ, ਬੈਂਸ ਕੌਣ ਹੈ? ਬੈਂਸ, ਕਮਲ ਬੈਂਸ। ਓਕੇ, ਪੂਰਾ ਨਾਮ ਦੱਸ ਦਿੰਦੀ ਹਾਂ। Kamal Bains is my boyfriend and ਹਲੇ ਮੇਰਾ ਕੋਈ ਵਿਆਹ ਹੋਇਆ ਨਹੀਂ, ਨਾ ਕੋਈ ਇੰਗੇਜਮੈਂਟ ਹੋਈ ਹੈ। ਮੇਰਾ 2019 ਦਾ ਰਿਲੇਸ਼ਨ ਹੈ।
ਉਹ ਕਿਸੇ ਨੂੰ ਇੰਨਾ ਵੀ ਫਾਸਟ ਨਹੀਂ ਹੋਣਾ ਚਾਹੀਦਾ ਕਿ ਤੂੰ 2024 ਦੇ ਵਿੱਚ 19 ਸਾਲਾਂ ਦੀ ਆ ਤੇ ਤੂੰ 14 ਸਾਲਾਂ ਦੀ ਫਸ ਗਈ ਮੁੰਡੇ ਦੇ ਨਾਲ। ਰਿਲੇਸ਼ਨ ਬਣਾ ਲਿਆ 14 ਸਾਲਾਂ 'ਚ, ਬੜੇ ਮੋ ਤੇਰੇ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
Next question, what do we see if we subscribe? Okay, ਤੁਸੀਂ ਕੀ ਦੇਖੋਗੇ ਜੇ ਤੁਸੀਂ ਮੈਨੂੰ ਸਬਸਕ੍ਰਾਈਬ ਕਰਦੇ ਹੋ? ਕੀ
ਲੈ ਦੱਸ, ਇਹ ਵੀ ਕੋਈ ਪੁੱਛਣ ਵਾਲੀ ਗੱਲ ਆ? ਜੋ ਤੇਰਾ ਨਿੱਤ ਦਾ ਕੰਮ ਆ, ਅਗਲਾ ਪਿਛਲਾ ਸਮਾਨ ਹੀ ਦਿਖਾਏਂਗੀ, ਜੋ ਤੇਰੇ ਵਧੇ ਹੋਏ ਕੰਟੈਂਟ ਨੇ ਉਹੀ ਦਿਖਾਏਂਗੀ। ਨੰਗ ਪ੍ਰਦਰਸ਼ਨ ਹੁੰਦਾ ਹੀ ਲੋਕੀ ਵੇਖਣਗੇ, ਹੋਰ ਤੂੰ ਇੱਥੇ ਸਾਇੰਸ ਥੀਟਾ ਦਾ ਸਿਖਾਉਣ ਨਹੀਂ ਲੱਗੀ ਲੋਕਾਂ ਨੂੰ।
ਨਮਕ ਦਾ ਨਹੀਂ ਪਤਾ ਲੱਗਦਾ ਕਿ ਮੈਂ ਕਿੰਨਾ ਨਮਕ ਪਾਵਾਂ। ਇਹ ਮੇਰੇ ਲਈ ਬਹੁਤ ਬੜੀ ਪ੍ਰੋਬਲਮ ਹੈ। I don't know ਕੀ ਬਣੇਗਾ ਹੁਣ। ਹੇ ਪ੍ਰਭੂ, ਹੇ ਦੇਵਾਨੰਦ, ਗਮਛਾ ਹੀ ਡੂਬ ਗਿਆ।
ਗਮਛਾ ਵੀ ਡੁੱਬ ਗਿਆ ਨਾ, ਤੂੰ ਵੀ ਨੱਕ ਡੋਬ ਕੇ ਡੁੱਬ ਜਾ ਵਿੱਚ। ਸ਼ਰਮ ਹੀ ਲਾਹ ਛੱਡੀ ਆ, 19 ਸਾਲਾਂ ਨੂੰ ਇੰਨੀ ਅੱਗ ਲੱਗੀ ਪਈ ਆ।
ਮੇਰੀ ਪਹਿਲਾਂ ਹੀ ਨੀ ਆਕੜ ਜੀ ਮਾਣ ਸੋਹਣੀਏ।
ਹਾਂਜੀ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਹੁਣ ਨਿਊ ਵੀਡੀਓ ਦੇ ਵਿੱਚ। ਟਾਟਾ।